Punjabi ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ, ਤੁਸੀਂ iPhone ਤੇ Punjabi Keyboard ਕਿਸ ਤਰ੍ਹਾਂ ਡਾਊਨਲੋਡ ਕਰ ਸਕਦੇ ਹੋ, ਪਰ ਸ਼ਰਤ ਹੈ ਉਹ iPhone jailbreak ਹੋਇਆ ਹੋਣਾ ਚਾਹੀਦਾ ਹੈ। ਉੱਪਰ ਦਿੱਤਾ ਲਿੰਕ ਤੁਸੀਂ cydia ਵਿੱਚ ਭਰ ਕੇ ਤੁਸੀਂ Punjabi Keyboard ਡਾਊਨਲੋਡ ਕਰ ਸਕਦੇ ਹੋ, ਜਿਸ ਨਾਲ ਤੁਸੀਂ ਕਿਸੇ ਵੀ ਪ੍ਰੋਗਰਾਮ ਵਿੱਚ SMS ਤੁਸੀਂ ਲਿਖਣਾ ਚਾਹੁੰਦੇ ਹੋ ਜਾਂ WhatsApp 'ਤੇ ਲਿਖਣਾ ਚਾਹੁੰਦੇ ਹੋ ਜਾਂ ਤੁਸੀਂ Facebook 'ਤੇ ਲਿਖਣਾ ਚਾਹੁੰਦੇ ਹੋ, ਤੁਸੀਂ ਡਾਇਰੈਕਟ ਲਿਖ ਸਕਦੇ ਹੋ। ਤੁਹਾਨੂੰ ਕਿਸੇ ਹੋਰ ਐਪ ਦੀ ਲੋੜ ਨਹੀਂ ਹੈ। ਤੁਸੀਂ ਡਾਇਰੈਕਟ ਕਿਤੇ ਵੀ ਜਾ ਕੇ Punjabi ਟਾਈਪ ਕਰ ਸਕਦੇ ਹੋ, ਟਾਈਪ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਸ਼ਿਫਟ ਬਟਨ ਦੱਬਣ ਨਾਲ ਹੋਰ ਅੱਖਰ ਆ ਜਾਂਦੇ ਹਨ। ਜੇ ਤੁਹਾਨੂੰ ਥੋੜ੍ਹੇ ਹੀ ਸਮੇਂ ਵਿੱਚ ਜੋ ਤੁਸੀਂ ਇਸ Punjabi Keyboard ਦੀ ਵਰਤੋਂ ਕਰੋਗੇ, ਤੁਹਾਨੂੰ ਪਤਾ ਲੱਗ ਜਾਵੇਗਾ ਕਿ ਕਿੰਨਾ ਸੌਖਾ ਹੈ ਇਸ ਨਾਲ Punjabi ਲਿਖਣਾ। ਜੇ ਤੁਸੀਂ ਦੂਜੇ ਪਾਸੇ ਨਹੀਂ ਜਾਣਾ ਚਾਹੁੰਦੇ, ਤੁਸੀਂ ਬੱਬੇ ਦੇ ਦੂਜੇ ਪਾਸੇ ਭੱਬਾ ਹੈ, ਤੁਸੀਂ ਇਸ ਨੂੰ ਲੌਂਗ ਪ੍ਰੈਸ ਕਰੋਗੇ ਤੇ ਭੱਬਾ ਆ ਜਾਵੇਗਾ। ਬਾਕੀ ਹੋਰ ਕਈ Keyboard ਮਿਲਦੇ ਨੇ, ਐਪਸ ਮਿਲਦੀਆਂ ਨੇ, ਉਹਨਾਂ ਨਾਲ Punjabi ਲਿਖਣੀ ਬਹੁਤ ਹੀ ਔਖੀ ਹੈ। ਜਿਹੜੇ ਅੱਖਰ ਜ਼ਿਆਦਾਤਰ ਵਰਤੇ ਜਾਂਦੇ ਹਨ, ਮੈਂ ਇਸ ਦੇ ਮੂਹਰਲੇ ਪਾਸੇ ਹਨ, ਤੇ ਜਿਹੜੇ ਘੱਟ ਵਰਤੇ ਜਾਂਦੇ ਹਨ ਉਹ ਦੂਜੇ ਪਾਸੇ ਹਨ। ਜੇ ਤੁਹਾਨੂੰ ਦੂਜੇ ਪਾਸੇ ਕੋਈ ਅੱਖਰ ਚਾਹੀਦਾ ਲਿਖਣਾ ਚਾਹੁੰਦੇ ਹੋ ਤੁਸੀਂ, ਜੇ ਤੁਹਾਨੂੰ ਪਤਾ ਹੈ ਦੂਜੇ ਪਾਸੇ ਉਹ ਅੱਖਰ ਬੱਬੇ ਦੇ ਥੱਲੇ ਜਾਂ ਹਾਹੇ ਦੇ ਥੱਲੇ ਹੈ, ਤੁਸੀਂ ਉਸ ਨੂੰ ਲੌਂਗ ਪ੍ਰੈਸ ਕਰੋਗੇ ਤਾਂ ਉਹ ਪੈ ਜਾਵੇਗਾ। ਜਿਵੇਂ ਕਿ ਕੰਨੇ ਨੂੰ ਲੌਂਗ ਪ੍ਰੈਸ ਕਰੋਗੇ ਤਾਂ ਕੰਨਾ ਬਿੰਦੀ ਵਾਲਾ ਪੈ ਜਾਵੇਗਾ। ਬਾਕੀ ਜੇ ਤੁਹਾਨੂੰ ਕਿਸੇ ਵੀ ਗੱਲ ਦਾ ਨਹੀਂ ਪਤਾ ਲੱਗਦਾ ਤੇ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ। ਜੇ ਤੁਹਾਨੂੰ ਮੇਰਾ Keyboard ਪਸੰਦ ਆਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਿਓ। ਮੇਰੇ ਵੱਲੋਂ ਸਾਰੇ Punjabi ਵੀਰਾਂ ਨੂੰ ਇੱਕ ਵਾਰ ਫੇਰ ਸਤਿ ਸ੍ਰੀ ਅਕਾਲ।